ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਡੇਮਰੂ ਦੇ ਰਹਿ ਜਾਂਦਾ ਤੇ ਡੇਮਰੂ ਵਾਲੇ ਫਾਟਕ ਤੋਂ ਸੜਕ ਸਿੱਧੀ ਡਰੋਲੀ ਭਾਈ ਚ ਆਉਂਦੀ ਹੈ। ਇਤਿਹਾਸਕ ਪਿੰਡ ਆ ਦੋਸਤੋ ਵੈਸੇ ਤਾਂ ਇਹ, ਤੇ ਵੱਡੇ ਪਿੰਡਾਂ 'ਚ ਵੀ ਗਿਣਤੀ ਹੁੰਦੀ ਹੈ, ਜਿਹਦੇ ਕਰਕੇ ਮੇਰੇ ਖਿਆਲ 'ਚ ਵੀ ਬਹੁਤੇ ਪੰਜਾਬੀ ਵੀਰ ਜਾਣਦੇ ਹੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਉਹਦੇ ਕੋਲ ਵੀਡੀਓ ਜਦੋਂ ਵੀ ਬਣਾਈ ਦੀ ਹੈ ਉਦੋਂ ਪਸ਼ੂ ਬਹੁਤ ਸੋਹਣੇ ਹੁੰਦੇ ਆ ਜਿਹੜੇ ਵਿਕਰੀ ਵਾਸਤੇ ਤੁਹਾਨੂੰ ਦਿਖਾਉਣੇ ਆ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਤਿੰਨੇ ਹੀ ਅਲੱਗ-ਅਲੱਗ ਨਸਲਾਂ ਹੈ, ਅਲੱਗ-ਅਲੱਗ ਕੀਮਤ ਹੈ ਇਹਨਾਂ ਦੀ। ਸੋ ਇੱਕ ਤਾਂ ਇਹ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਦੋਸਤੋ, ਸ਼ਾਹ ਕਾਲੀ ਮੱਝ ਹੈ, ਪੂਛ ਵਾਲ ਜ਼ਰੂਰ ਵਾਈਟ ਹੈ ਪਰ ਢਾਂਚਾ ਪੂਰਾ ਹੀ ਬਲੈਕ ਹੈ। ਦੂਜੀ ਗੱਲ, ਦੁੱਧ ਬੜਾ ਚੰਗਾ ਬਾਈ ਦੱਸਦਾ ਵੀ ਇਹਦੇ ਥੱਲੇ ਹਾਜ਼ਰ ਹੈ, ਜਿਹੜਾ ਤਿਆਰ ਹੈ, ਜਿਹੜਾ ਤੁਸੀਂ ਚੋ ਕੇ ਲੈ ਲਓਗੇ। ਇੱਕ ਕੱਟੀ, ਇੱਕ ਝੋਟੀ ਜਿਹੜੀ ਨੀਲੀ ਰਾਵੀ ਨਸਲ ਦੀ ਹੈ, ਇਹ ਵੀ ਬਾਈ ਨੇ ਵੇਚਣੀ ਹੈ, ਅੱਸਰ ਝੋਟੀ ਹੈ ਹਜੇ। ਤੇ ਇਹ ਤੋਂ ਬਿਨਾ ਇੱਕ ਤੁਸੀਂ ਜਰਸੀ ਵੈੜ ਦੇਖ ਰਹੇ ਹੋ, ਇਹ ਤੋਕੜ ਗੱਭਣ ਹੈ। ਜਰਸੀ ਦਾ ਜੇ ਕੋਈ ਵੀਰ ਸ਼ੌਂਕ ਰੱਖਦਾ ਤਾਂ ਉਹਦੇ ਲਈ ਬਹੁਤ ਸੋਹਣੀ ਵੈੜ ਹੈ, ਤੁਸੀਂ ਆਪਦੀ ਸਮਝ ਨਾਲ ਖਰੀਦਿਓ, ਪਰ ਜੋ ਚੀਜ਼ ਮੈਂ ਦੇਖ ਰਿਹਾ ਸਾਹਮਣੇ ਤਾਂ ਇਹਦੇ 'ਚ ਬਿਊਟੀ ਵੀ ਹੈ ਤੇ ਇਹਦੇ 'ਚ ਬਰੀਡ ਵੀ ਹੈ। ਸੋ ਆਓ ਦੋਸਤੋ, ਸ਼ੁਰੂਆਤ ਕਰੀਏ ਆਪਾਂ ਮੱਝ ਵਾਲੇ ਪਾਸੇ ਤੋਂ ਤੇ ਉਦੋਂ ਬਾਅਦ 'ਚ ਇੱਕ ਇੱਕ ਕਰਕੇ ਤੁਹਾਨੂੰ ਤਿੰਨ ਨਗ ਹੋਰ ਦਿਖਾ, ਟੋਟਲ ਤਿੰਨ ਨਗ ਆ, ਦੋ ਨਗ ਹੋਰ ਦਿਖਾਊਂ ਮੱਝ ਤੋਂ ਬਿਨਾਂ। ਤੁਸੀਂ ਤਸੱਲੀ ਕਰਨੀ ਹੋਊਗੀ ਜਿਹੜਾ ਪਸ਼ੂ ਖਰੀਦਣਾ, ਖਾਸ ਕਰਕੇ ਮੱਝ ਜਿਹੜਾ ਵੀਰ ਖਰੀਦਣਾ ਚਾਹੇ, ਜਿੰਨਾ ਦੁੱਧ ਦੱਸਿਆ ਜਾਊਗਾ, ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਕੋਈ ਡਰ ਨਹੀਂ, ਤਸੱਲੀ ਕਰਨਾ ਫੁੱਲ ਹੱਕ ਹੁੰਦਾ। ਇੱਧਰ ਇਹਦਾ ਬੱਚਾ ਖੜਾ। ਆਓ ਸ਼ੁਰੂਆਤ ਇਸੇ ਤੋਂ ਕਰਦੇ ਹਾਂ। ਜੱਸੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੱਸੀ, ਤਿੰਨ ਨਗ ਦਿਖਾ ਰਹੇ ਹਾਂ ਬਈ ਆਪਾਂ।
ਹਾਂਜੀ ਬਾਈ।
ਮੱਝ ਕਿੰਨਵਾਂ ਸੂਆ ਹੈ?
ਦੂਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮੰਨ ਲਓ ਜੀ 20 ਕੁ ਦਿਨ ਹੋ ਗਏ ਹੋਣਗੇ ਸੂਈ ਨੂੰ।
20 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਇਸ ਟਾਈਮ ਹਾਜ਼ਰ ਦੁੱਧ?
ਹੁਣ ਜੀ 15 ਕਿਲੋ ਦੁੱਧ ਤਿਆਰ ਹੈ ਥੱਲੇ।
15 ਕਿਲੋ ਦੁੱਧ ਦੋਨਾਂ ਟਾਈਮਾਂ ਦਾ ਹੈਗਾ।
ਹਾਂਜੀ।
ਬੱਚਾ ਕੀ ਇਹਦੇ ਨਾਲ?
ਕੱਟੀ ਹੈ ਜੀ।
ਠੀਕ ਹੈ, ਕੀ ਡਿਮਾਂਡ ਰਹਿਣੀ ਜੱਸੀ ਬਾਈ?
ਇਹਦਾ 1,42,000 ਰੁਪਏ ਜੀ।
1,42,000।
ਹਾਂਜੀ।
ਠੀਕ ਹੈ। ਸੋ ਦੋਸਤੋ ਦੇਖੋ ਤੁਸੀਂ ਪਹਿਲਾਂ ਮੱਝ ਦਾ ਥਣ, ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਚਵਾਈ ਦਾ ਟਾਈਮ ਹੋਇਆ ਪਿਆ, ਇਹ ਗੱਲ ਧਿਆਨ ਚ ਲਿਆ ਦਿਆਂ। ਥਣ ਬਹੁਤ ਸੋਹਣਾ ਦੋਸਤੋ ਤੇ ਦੁੱਧ ਹਾਜ਼ਰ ਹੈ 15 ਕਿਲੋ, ਦੋ ਟਾਈਮ ਚੋ ਲਿਓ ਭਾਵੇਂ, ਇੰਨਾ ਦੁੱਧ ਤੁਹਾਨੂੰ ਇੱਥੋਂ ਹੁਣ ਤਿਆਰ ਮਿਲੂਗਾ ਮੱਝ ਦਾ। ਪੱਕੇ ਹਵਾਨੇ ਦੀ ਮੱਝ ਹੈ, ਜਦੋਂ ਤੁਰੂਗੀ ਉਦੋਂ ਹਵਾਨਾ ਬਹੁਤ ਸੋਹਣਾ ਦਿਸੂਗਾ, ਕਿਉਂਕਿ ਪਤਾ ਲੱਗਦਾ ਜਦੋਂ ਇੱਥੇ ਖੜਦੀ ਹੈ ਉਦੋਂ ਵੀ। ਸੋ ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਇੱਕ ਵਾਰ ਦੇਖ ਲਓ ਦੋਸਤੋ, ਇਸ ਤਰ੍ਹਾਂ ਦਾ ਰੁਖ ਇਹਦੇ ਹਵਾਨੇ ਦਾ। ਮੈਂ ਸਾਈਡ ਤੋਂ ਫਿਰ ਥਣ ਦਿਖਾਉਣਾ, ਇਸ ਸਾਈਡ ਤੋਂ ਵੀ ਇੱਕੋ ਜਿਹੇ ਥਣ, ਬੜੀ ਸੋਹਣੀ ਵਿੱਥੀ ਹੈ ਥਣਾਂ ਦੇ ਵਿੱਚ। ਖਾਸ ਗੱਲ ਹੈ ਵੀ ਦੁੱਧ ਬੜਾ ਚੰਗਾ ਤਿਆਰ ਹੈ। ਤੋਰ ਦੇ ਬਾਈ। 1,42,000 ਡਿਮਾਂਡ ਹੈ। ਸੂਆ ਇਹਦਾ ਬਾਈ ਕਹਿੰਦਾ ਵੀ ਦੂਜਾ ਹੈ, ਇਹਨੇ ਕੱਟੀ ਨੂੰ ਜਨਮ ਦਿੱਤਾ।
ਉਹ ਫੇਰ ਤੁਸੀਂ ਦੇਖੋ, ਥੋੜਾ ਜਿਹਾ ਚਾਨਣ ਦੀ ਦਿੱਕਤ ਹੋ ਸਕਦੀ ਹੈ ਕਿਉਂਕਿ ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਸੂਰਜ ਲਗਭਗ ਛਿਪਣ ਦੇ ਉੱਤੇ ਹੈ। ਹਵਾਨਾ ਬਹੁਤ ਸੋਹਣਾ ਦੱਸੋ ਤੇ ਦੁੱਧ ਬੜਾ ਚੰਗਾ ਤਿਆਰ ਮੱਝ ਥੱਲੇ ਹੈਗਾ ਇਸ ਟਾਈਮ ਜਿਹੜਾ ਤੁਸੀਂ ਚੋ ਕੇ ਲਓਗੇ। ਥਣ ਇੱਕੋ ਜਿਹੇ ਚਾਰੇ, ਅਗਾੜੀ ਵਾਲੇ ਥਣ ਵੀ ਬਰਾਬਰ ਦੇ ਆ ਪਿਛਲੇ ਥਣਾਂ ਦੇ। ਢਾਂਚਾ ਦੇਖੋ ਇੱਥੋਂ, ਲੰਬਾਈ ਫੁੱਲ ਹੈ, ਹਾਈਟ ਵੀ ਸੋਹਣੀ ਹੈ। ਸੋ ਹੁਣ ਹਵਾਨਾ ਤੁਸੀਂ ਦੇਖ ਸਕਦੇ ਹੋ। ਸੋ 15 ਕਿਲੋ ਦੁੱਧ ਵਾਲੀ ਮੱਝ ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਇਹ ਤਿਆਰ ਦੁੱਧ ਵਾਲੀ ਤੁਹਾਨੂੰ ਦਿਖਾਈ ਹੈ। ਬਾਕੀ ਇਹਦੇ ਨਾਲ ਬੱਚਾ ਵੀ ਕੱਟੀ ਹੈ। ਹੁਣ ਚਵਾਈ ਦਾ ਟਾਈਮ ਹੋਇਆ ਖੜਾ ਤਾਂ ਬੱਚੇ ਨੂੰ ਥੋੜਾ ਜਿਹਾ ਰਿੰਗਦੀ ਹੈ ਇਹ ਹੁਣ। ਸੋ ਕੱਟੀ ਇੱਕ ਵਾਰ ਤੁਹਾਨੂੰ ਇਹਦੀ ਮੈਂ ਦਿਖਾ ਦਿਆਂ ਦੋਸਤੋ, ਨਾਲ ਜਿਹੜੀ ਹੈ ਇਹ ਕੱਟੀ ਹੈ। ਸੋ ਇਦਾਂ ਦੀਆਂ ਮੱਝਾਂ ਤੋਂ ਚੰਗੇ ਬੁੱਲਾਂ ਦੇ ਬੱਚੇ ਲਓ ਜਿਹਦੇ ਨਾਲ ਬਰੀਡ ਬਣੂਗੀ ਤੁਹਾਡੇ ਕੋਲ, ਦੁੱਧ ਵਾਲੀ ਬਰੀਡ। ਇਹਦੇ ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਬਿਊਟੀ ਵੀ ਠੀਕ ਹੈ ਦੋਸਤੋ, ਮੱਝ ਸੋਹਣੀ ਵੀ ਹੈ। ਉਹ ਬਾਕੀ ਜਿਹਨੂੰ ਜਚੇ ਖਰੀਦਣੀ ਤਾਂ ਉਹਨੇ ਹੈ। ਹਜੇ ਦਿਨ 20 ਕੁ ਹੋਏ ਆ, ਹੋ ਸਕਦਾ ਗਰਮੀ ਦੀ ਰੁੱਤ ਹੈ, ਕੋਈ ਹੋਰ ਥੋੜਾ ਬਹੁਤ ਸੇਵਾ ਨਾਲ ਦੁੱਧ ਵੱਧ ਜੇ, ਪਰ ਇਹ ਬਾਈ ਦੀ ਸੇਵਾ ਵੀ ਫੁੱਲ ਹੈ, ਇਹ ਵੀ ਗੱਲ ਧਿਆਨ ਚ ਲਿਆ ਦੇ, ਐਵੇਂ ਕਹਿ ਦਈਏ ਵੀ ਘੱਟ ਸੇਵਾ ਨਾਲ ਹੋਊ, ਚੰਗੀ ਸੰਭਾਲ ਬਾਈ ਕਰਦਾ। ਹਾਂਜੀ।
ਇਹ ਬਲੀ ਦੀ ਆ ਕੱਟੀ, ਬੱਧਨੀ ਵਾਲੇ ਦੀ, ਜੈ ਵਾਲੇ ਦੀ।
ਬਲੀ ਦੀ ਹੈ, ਠੀਕ ਹੈ, ਅੱਛਾ ਠੀਕ ਹੈ।
ਹਾਂਜੀ
ਅੱਛਾ ਬਾਈ, ਜਿਹੜੀ ਇਹ ਝੋਟੀ ਆਪਾਂ ਵੇਚਣ ਲੱਗੇ ਹਾਂ, ਕਿੰਨੀ ਕੁ ਉਮਰ ਹੈ, ਕਿਹੜੇ ਸਾਨ ਦੀ ਕੋਈ ਪਤਾ?
ਹਾਂਜੀ। ਇਹ 14 ਮਹੀਨੇ ਦੀ ਬਾਈ। ਇਹ ਡਾਇਮੰਡ ਦੀ ਆ ਬਾਈ।
ਡਾਇਮੰਡ ਦੀ 14 ਮਹੀਨੇ ਉਮਰ ਹੈ।
ਹਾਂਜੀ।
ਰੇਟ ਇਹਦਾ ਕੀ ਰਹੂ ਜੱਸੀ?
ਰੇਟ ਇਹਦਾ ਬਾਈ ਫੋਨ ਤੇ ਕਰਾਂਗੇ, ਜੇ ਵੈਗੀ ਤਾਂ ਵੇਚ ਦਾਂਗੇ, ਨਹੀਂ ਰੱਖ ਲਾਂਗੇ।
ਨਹੀਂ ਫਿਰ ਮੇਲਾ ਲਾਏਂਗਾ ਕੋਈ?
ਹਾਂਜੀ, ਫਿਰ ਆਏ ਨਾ, ਫਿਰ ਝੋਟੀ ਦੂਜੀ ਕਾਲੀ ਤੇ ਨਾਲ ਤਿਆਰ ਕਰ ਲਾਂਗੇ ਬਾਈ ਫਿਰ ਅਸੀਂ।
ਠੀਕ ਹੈ, ਤੋਰ ਦੇ ਬਾਈ ਖੋਲ। ਸੋ ਡਾਇਮੰਡ ਬੁੱਲ ਦੀ ਧੀ ਹੈ ਦੋਸਤੋ, ਹਰੀਕੇ ਪੱਤਨ ਵਾਲੇ ਦੀ, ਡਾਕਟਰ ਸੁਖਵਿੰਦਰ ਸਿੰਘ ਦੇ ਕੋਲ ਹੈ ਇਸ ਟਾਈਮ ਡਾਇਮੰਡ ਤੇ ਰਸਾਲ ਸਿੰਘ ਹੋਰਿਆਂ ਦੀ ਹੋਮ ਬਰੀਡ।
ਬਾਈ ਠੰਡੀ ਸਰੀਰ ਦਾ।
ਢਾਂਚਾ ਦੇਖੋ ਕੱਟੀ ਦਾ, 14 ਕੁ ਮਹੀਨੇ ਉਮਰ ਹੈ,
ਰੁਕ ਜਾ ਨੀਟੂ, ਰੁਕ ਜਾ।
ਬਣਾਵਟ ਸੋਹਣੀ ਹੈ ਦੋਸਤੋ, ਚੰਗੀ ਗਰੋਥ ਕਰੂਗੀ, ਸਟਰਕਚਰ ਬਹੁਤ ਸੋਹਣਾ ਹੈ। ਬਾਕੀ ਜੋ ਚੀਜ਼ ਉਹ ਤੁਹਾਡੇ ਸਾਹਮਣੇ, ਤੇ ਜਿਹਨੂੰ ਪਸੰਦ ਆਵੇ ਉਹ ਵੀਰ ਕਾਲ ਕਰਕੇ ਕੰਟੈਕਟ ਕਰ ਲਓ ਜੇ। ਇਹਦਾ ਰੇਟ ਫੋਨ ਦੇ ਉੱਤੇ ਬਾਈ ਨੇ ਰੱਖਿਆ। ਵੈਸੇ ਰੇਟ ਬਹੁਤੇ ਵੀਡੀਓ 'ਚ ਹੀ ਹੁੰਦੇ ਆ, ਪਰ ਕਈ ਵਾਰ ਕੁਛ ਪਸ਼ੂ ਇਦਾਂ ਦੇ ਰਹਿੰਦੇ ਆ ਵੀ ਜਿਨ੍ਹਾਂ ਦਾ ਰੇਟ ਵੀਡੀਓ ਦੇ ਵਿੱਚ ਨਹੀਂ ਕੀਤਾ ਜਾਂਦਾ, ਫੋਨ ਦੇ ਉੱਤੇ ਹੁੰਦਾ। ਜਿਹੜੀ ਝੋਟੀ ਦੀ ਬਾਈ ਨੇ ਗੱਲ ਕੀਤੀ ਸੀ ਦੋਸਤੋ, ਕਾਲੇ ਰੰਗ ਦੀ ਝੋਟੀ ਘਰੇ ਰੱਖੀ ਹੋਈ ਹੈ ਤੇ ਉਹਦੇ ਨਾਲ ਬਾਈ ਕਹਿੰਦਾ ਵੀ ਫਿਰ ਮੇਲਾ ਇਹਨੂੰ ਵੀ ਦਿਖਾ ਲਾਂਗੇ ਜਿਹੜੀ ਨਸਲ ਨੀਲੀ ਰਾਵੀ ਦੀ ਹੈ। ਸੋ ਜੇ ਕਿਸੇ ਵੀਰ ਦੇ ਘਰ ਦਾ ਅੰਜਲ ਹੋਇਆ ਤੇ ਇਹਨੇ ਮੱਲੋ ਮੱਲੀ ਵੇਖ ਕੇ ਜਾਣਾ। ਹੁਣ ਦਿਖਾਉਣਾ ਤੁਹਾਨੂੰ ਇੱਕ ਡਾਇਮੰਡ ਪੀਸ ਜਰਸੀ ਨਸਲ ਦਾ।
ਬਹੁਤ ਸੋਹਣਾ ਫੇਸ, ਬਰੀਡ ਕੁਆਲਿਟੀ ਬੜੀ ਚੰਗੀ ਹੈ, ਰੰਗ ਬਹੁਤ ਸੋਹਣਾ ਦੋਸਤੋ। ਕਦੇ ਕਦੇ ਇਦਾਂ ਦਾ ਪਸ਼ੂ ਨਿਕਲਦਾ ਜਿਹੜਾ ਮਨ ਨੂੰ ਜੱਚਦਾ ਹੁੰਦਾ। ਜੱਸੀ ਬਾਈ, ਕਿੰਨਵਾਂ ਸੂਆ ਹੈ?
ਇਹ ਬਾਈ ਦੂਜੇ ਸੂਏ ਤੇ ਗੱਭਣ, ਚਾਰ ਦੰਦ ਮੂੰਹ।
ਚਾਰ ਦੰਦ, ਦੂਜੇ ਸੂਏ ਵਾਸਤੇ ਗੱਭਣ।
ਹਾਂਜੀ।
ਦੁੱਧ ਹੁਣ ਕਿੰਨਾ ਹੈ?
ਦੁੱਧ ਬਾਈ 11 ਕਿਲੋ ਦੁੱਧ 15 ਸੀ ਤੇ ਮੈਂ ਇਹਨੂੰ ਦਾਣਾ ਘਟਾਤਾ ਕਿਉਂਕਿ ਡਰਾਈ ਵੱਲ ਚੱਲੀ ਆ ਬਾਈ।
ਹੂੰ। ਅੱਛਾ,
ਹੁਣ ਇਹਨੂੰ 6 ਆ 7 ਮਹੀਨੇ ਹੋ ਜਾਣੇ ਆ 6 ਤਰੀਕ ਨੂੰ।
6 ਤਰੀਕ ਨੂੰ 7 ਪੂਰੇ ਹੋ ਜਾਣੇ, 8ਵਾਂ ਲੱਗ ਜਾਣਾ।
ਹਾਂਜੀ, ਅੱਠਵਾਂ ਲੱਗ ਜਾਣਾ ਬਾਈ।
ਫਿਰ ਤਾਂ 6 ਤਰੀਕ ਤੱਕ ਇਹਨੂੰ ਡਰਾਈ ਕਰਨ ਵਾਲੀ ਗੱਲ ਹੀ ਹੈ।
ਬਸ ਘਟਾਤਾ ਜੀ ਦਾਣਾ।
ਠੀਕ ਆ, ਕੀ ਰੇਟ ਰਹੂਗਾ?
ਹਾਂਜੀ ਬਾਈ, ਇਹਦਾ ਫੋਨ ਤੇ ਕਰਾਂਗੇ ਵੀ ਕੀ ਚੰਗੀ ਕੀਮਤ 'ਚ ਵੇਚਾਂਗੇ ਆਪਾਂ ਇਹ ਵੀ, ਤੇ ਨਹੀਂ ਤਿਆਰ ਕਰਾਂਗੇ
ਠੀਕ ਹੈ, ਖੋਲ ਲਵੇ। ਸੋ ਦੋਸਤੋ, 11 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ। 6 ਤਰੀਕ ਤੋਂ 8ਵਾਂ ਮਹੀਨਾ ਲੱਗ ਜਾਣਾ, ਸੱਤਾਂ ਦੀ ਕੰਪਲੀਟ ਹੋ ਜੂਗੀ ਤੇ ਅੱਜ 26 ਤਰੀਕ ਨੂੰ ਵੀਡੀਓ ਬਣਾ ਰਹੇ ਆ। 10 ਦਿਨ ਘੱਟ ਹੈ 8ਵਾਂ ਮਹੀਨਾ ਸ਼ੁਰੂ ਹੋਣ ਤੋਂ, ਜਾਣੀ 7 ਮਹੀਨਿਆਂ ਦੀ 10 ਦਿਨਾਂ ਨੂੰ ਗੱਭਣ ਹੋ ਜਾਣੀ ਹੈ। ਦੁੱਧ ਹੁਣ ਵੀ 11 ਕਿਲੋ, ਬਾਈ ਕਹਿੰਦਾ ਵੀ ਦੁੱਧ ਇਹਦੇ ਥੱਲੇ ਹਾਜ਼ਰ ਸੀਗਾ ਜਿਹੜਾ ਉਹ ਸੀ 15 ਕਿਲੋ, ਪਰ ਹੁਣ ਦਾਣਾ ਘਟਾਉਣ ਕਰਕੇ ਦੁੱਧ ਡਾਊਨ ਆ ਗਈ ਹੈ ਕਿਉਂਕਿ ਇਹਨੂੰ ਡਰਾਈ ਕਰਨਾ ਹੈ। ਬਹੁਤ ਸੋਹਣੀ ਵੈੜ ਆ ਦੋਸਤੋ, ਬਹੁਤ ਸੋਹਣੀ, ਜਿੰਨੀ ਵੀ ਇਹਦੀ ਤਾਰੀਫ ਕਰੀਏ ਉਨੀ ਘੱਟ ਹੈ। ਰੰਗ ਸੋਹਣਾ ਹੈ। ਮੈਂ ਥੋੜੀ ਵਾਈਟਨੈਸ ਵਧਾਈ ਸੀ, ਉਹਦੇ ਨਾਲ ਤੁਹਾਨੂੰ ਰੰਗ ਹੋ ਸਕਦਾ ਥੋੜਾ ਫਿੱਕਾ ਲੱਗਦਾ, ਪਰ ਲਾਲੀ ਵਾਲਾ ਰੰਗ। ਬਾਈ ਇੱਕ ਗੇੜਾ ਹੋਰ ਕਢਾ ਦੇ ਜੱਸੀ।
ਬਾਈ। ਮੇਲਿਆਂ
ਚਾਰ ਦੰਦ ਆ ਦੋਸਤੋ ਤੇ ਇਹ ਪਹਿਲਣ ਵੱਛੀ ਸੂਈ ਵੀ ਆ, ਦੂਜੇ ਸੂਏ ਵਾਸਤੇ ਇਹ ਗੱਭਣ ਹੈ। ਜਰਸੀ ਦਾ ਸ਼ੌਂਕ ਰੱਖਦੇ ਆ, ਚੰਗੇ ਦੁੱਧ ਵਾਲੀ ਦਾ ਤਾਂ ਜਿਹੜੀ ਡਰਾਈ 11 ਕਿਲੋ ਜਾਂ 15 ਕਿਲੋ ਤੇ ਹੁੰਦੀ ਹੈ ਤਾਂ ਅੰਦਾਜ਼ਾ ਲਾ ਲਿਓ ਵੀ ਇਹ ਗੱਭਣ।
24 ਕਿਲੋ ਦੁੱਧ ਕੱਢਿਆ ਬਾਈ ਇਹਨੇ, ਖੀਰੀ ਨੇ 24 ਕਿਲੋ ਦੁੱਧ ਕੱਢਿਆ।
ਠੀਕ ਹੈ, 24, ਠੀਕ ਹੈ, 24 ਕਿਲੋ ਦੁੱਧ ਬਾਈ ਕਹਿੰਦਾ ਦਿੱਤਾ ਤੇ ਖੀਰੀ ਸੀਗੀ ਉਸ ਟਾਈਮ ਦੇ ਉੱਤੇ। ਲੈ ਚੱਲ ਬਾਈ ਅੰਦਰ ਨੂੰ।
26 27 ਕਿਲੋ ਦੁੱਧ ਦੀ ਤਾਂ ਯਾਰ ਗਾਰੰਟੀ ਹੋਊਗੀ ਬਾਈ ਇਹਦੀ।
ਓਕੇ, ਸੋ ਚੰਗੇ ਦੁੱਧ ਵਾਲੀ ਸੋਹਣੀ ਜਰਸੀ ਵੈੜ ਤੁਸੀਂ ਹੁਣ ਸਕਰੀਨ ਉੱਤੇ ਦੇਖ ਰਹੇ ਹੋ। ਜਿਹਨੂੰ ਜੱਚਦੀ ਹੈ ਦੋਸਤੋ ਕਾਲ ਕਰ ਲਓ ਜੇ। ਤਿੰਨੇ ਹੀ ਨਗ ਮੈਂ ਪਹਿਲਾਂ ਹੀ ਕਿਹਾ ਸੀ ਵੀ ਆਪਦੀ ਥਾਂ ਤੇ ਤਿੰਨੇ ਵੱਖਰੀਆਂ ਨਸਲਾਂ ਤੇ ਸਾਰੇ ਹੀ ਸੋਹਣੇ ਆ ਪਸ਼ੂ। ਵੈਸੇ ਵੀ ਜਿਹੜੇ ਵਿਕਰੀ ਵਾਲੇ ਜਿਨ੍ਹਾਂ ਦੀ ਵੀਡੀਓ ਬਣਾਉਣੇ ਆ ਉਹ ਇੱਥੋਂ ਟੌਪ ਦੇ ਹੀ ਹੁੰਦੇ ਆ। ਨਰਮ ਪਸ਼ੂ ਘੱਟ ਦੇਖਿਆ, ਬਾਕੀ ਵਿੱਚ ਦੀ ਹੋਰ ਪਸ਼ੂ ਆਉਂਦੇ ਹੋਣਗੇ ਬਾਈ ਕੋਲ, ਵਿਕਦੇ ਵੀ ਹੋਣਗੇ, ਪਰ ਆਪਾਂ ਵੀਡੀਓ ਜਿਹੜੀ ਬਣਾਉਣੇ ਆ ਉਦਣ ਪਸ਼ੂ ਇਦਾਂ ਦੇ ਹੁੰਦੇ ਆ ਵੀ ਮਨ ਨੂੰ ਲੱਗਦੇ ਹੀ ਹੁੰਦੇ ਆ। ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ, ਧੰਨਵਾਦ।